ਲੋਕਾਂ ਨੇ ਸਾਥ ਨਹੀਂ ਦਿੱਤਾ ਤਾਂ ਦੁਖੀ ਨਾ ਹੋਣਾ, ਕਿਉਂਕਿ ਸੁਪਨੇ ਜੇਕਰ ਸਾਡੇ ਨੇ ਤਾਂ ਮਿਹਨਤ ਵੀ ਸਾਨੂੰ ਹੀ ਕਰਨੀ ਪਵੇਗੀ। ਮਤਲਬ ਦਾ ਜ਼ਮਾਨਾ ਹੈ ਮੇਰੇ ਦੋਸਤ, ਮਤਲਬ ਦੇ ਹੀ ਰਿਸ਼ਤੇ ਨੇ। ਇੱਥੇ ਲੜਨਾ ਵੀ ਖੁਦ ਹੀ ਪੈਂਦਾ ਹੈ ਤੇ ਸੰਭਲਣਾ ਵੀ ਖੁਦ ਹੀ ਪੈਂਦਾ ਹੈ। ਕਦੇ-ਕਦੇ ਅਸੀਂ ਬਿਨਾਂ ਵਜ੍ਹਾ ਹੀ ਉਹਨਾਂ ਲਈ ਰੋਣ ਲੱਗ ਜਾਂਦੇ ਹਾਂ ਜਿਨ੍ਹਾਂ ਨੂੰ ਸਾਡੀ ਫਿਕਰ ਤੱਕ ਨਹੀਂ ਹੁੰਦੀ। ਇਕੱਲੇ ਰਹਿਣਾ ਸਿੱਖ ਹੀ ਜਾਂਦਾ ਇਨਸਾਨ, ਜਦੋਂ ਉਸ ਨੂੰ ਪਤਾ ਲੱਗ ਜਾਂਦਾ ਕਿ ਇਸ ਭੀੜ ਭਰੀ ਦੁਨੀਆ ਵਿੱਚ ਕੋਈ ਵੀ ਉਸ ਦਾ ਆਪਣਾ ਨਹੀਂ ਹੈਗਾ। ਆਪਣੇ ਹੀ ਪਿੱਠ ਤੇ ਵਾਰ ਕਰਦੇ ਨੇ, ਗੈਰਾਂ ਨੂੰ ਕੀ ਪਤਾ ਕਿ ਦਿਲ ਕਿਸ ਗੱਲ ਤੋਂ ਦੁਖਦਾ ਹੈ। ਅਸੀਂ ਵੀ ਹੁਣ ਉਹ ਨਹੀਂ ਰਹੇ ਜਨਾਬ, ਜੋ ਸਾਰਾ ਦਿਨ ਤੇਰੇ ਰਿਪਲਾਈ ਦਾ ਵੇਟ ਕਰਦੇ ਸੀ। ਹੁਣ ਕੋਈ ਆਵੇ ਜਾਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਨਫ਼ਰਤਾਂ ਦੇ ਸ਼ਹਿਰ ਵਿੱਚ ਚਲਾਕੀਆਂ ਦੇ ਡੇਰੇ ਨੇ। ਇੱਥੇ ਉਹ ਲੋਕ ਵੀ ਵਸਦੇ ਨੇ ਜੋ ਤੇਰੇ ਮੂੰਹ ਤੇ ਤੇਰੇ ਤੇ ਮੇਰੇ ਮੂੰਹ ਤੇ ਮੇਰੇ ਨੇ। ਦਰਦ ਵੀ ਤੈਨੂੰ ਹੀ ਹੁੰਦਾ, ਦਿਲ ਵੀ ਤੇਰਾ ਹੀ ਦੁਖਦਾ, ਅਸੀਂ ਤਾਂ ਪੱਥਰ ਦੇ ਹਾਂ। ਸਮੇਂ ਸਮੇਂ ਦੀ ਖੇਡ ਹੈ ਜਨਾਬ, ਲੋੜ ਪੈਣ ਤੇ ਲੋਕ ਸਲਾਮ ਕਰਦੇ ਨੇ ਤੇ ਲੋੜ ਪੂਰੀ ਹੋਣ ਤੇ ਬਦਨਾਮ। ਜਿੱਥੇ ਤੁਹਾਨੂੰ ਲੱਗੇ ਕਿ ਤੁਹਾਡੀ ਜ਼ਰੂਰਤ ਨਹੀਂ ਹੈ, ਉੱਥੇ ਖਾਮੋਸ਼ੀ ਨਾਲ ਖੁਦ ਨੂੰ ਅਲੱਗ ਕਰ ਲੈਣਾ ਹੀ ਚਾਹੀਦਾ ਹੈ। ਇਹ ਕਲਯੁੱਗ ਦਾ ਦੌਰ ਹੈ, ਕਦਰ ਉਸ ਦੀ ਨਹੀਂ ਹੁੰਦੀ ਜੋ ਸੱਚਮੁੱਚ ਰਿਸ਼ਤਾ ਨਿਭਾਉਂਦਾ ਹੈ, ਕਦਰ ਤਾਂ ਉਸ ਦੀ ਹੁੰਦੀ ਹੈ ਜੋ ਸਭ ਤੋਂ ਜ਼ਿਆਦਾ ਦਿਖਾਵਾ ਕਰਦਾ ਹੈ। ਮੈਨੂੰ ਕਿਸੇ ਤੋਂ ਕੋਈ ਸ਼ਿਕਾਇਤ ਨਹੀਂ, ਗਲਤੀ ਮੇਰੀ ਹੀ ਸੀ ਜੋ ਸਭ ਤੇ ਇੰਨਾ ਭਰੋਸਾ। ਪਲਟ ਕੇ ਜਵਾਬ ਦੇਣਾ ਬੇਸ਼ੱਕ ਗਲਤ ਗੱਲ ਹੈ, ਪਰ ਜੇਕਰ ਸੁਣਦੇ ਰਹੀਏ ਤਾਂ ਲੋਕ ਬੋਲਣ ਦੀਆਂ ਹੱਦਾਂ ਭੁੱਲ ਜਾਂਦੇ ਨੇ। ਜੇਕਰ ਜ਼ਿੰਦਗੀ ਵਿੱਚ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਆਤਮ ਸਨਮਾਨ ਨੂੰ ਆਪਣੀਆਂ ਭਾਵਨਾਵਾਂ ਤੋਂ ਜ਼ਿਆਦਾ ਮਜ਼ਬੂਤ ਬਣਾ ਕੇ ਰੱਖੋ। ਕੋਈ ਵੀ ਤੁਹਾਡੇ ਨਾਲ ਇੰਨਾ ਪਿਆਰ ਨਹੀਂ ਕਰਦਾ ਜਿੰਨਾ ਤੁਸੀਂ ਆਪਣੀ ਸੋਚ ਵਿੱਚ ਸੋਚ ਲੈਂਦੇ ਹੋ। ਜ਼ਿੰਦਗੀ ਵਿੱਚ ਕਦੇ ਵੀ ਕਿਸੇ ਲਈ ਨਾ ਰੋਣਾ, ਕਿਉਂਕਿ ਜੋ ਤੁਹਾਡਾ ਆਪਣਾ ਹੋਵੇਗਾ ਉਹ ਕਦੇ ਤੁਹਾਨੂੰ ਰੋਣ ਨਹੀਂ ਦੇਵੇਗਾ। ਆਪਣਾ ਬੁਰਾ ਵਕਤ ਹਮੇਸ਼ਾ ਹੱਸ ਕੇ ਗੁਜ਼ਾਰੋ, ਨਹੀਂ ਤਾਂ ਇਹ ਦੁਨੀਆ ਤੁਹਾਡਾ ਮਜ਼ਾਕ ਬਣਾਉਂਦੀ ਰਹੇਗੀ। ਕਿਸੇ ਨੂੰ ਇੰਨਾ ਵੀ ਪਿਆਰ ਨਾ ਕਰੋ ਕਿ ਬਾਅਦ ਵਿੱਚ ਉਹ ਪਿਆਰ ਤੁਹਾਨੂੰ ਜੀਣ ਹੀ ਨਾ ਦੇਵੇ। ਜ਼ਿਆਦਾ ਸੋਚਣਾ ਬੰਦ ਕਰੋ ਅਤੇ ਦੁਨੀਆ ਵਿੱਚੋਂ ਬਾਹਰ ਨਿਕਲੋ ਜੋ ਹਕੀਕਤ ਵਿੱਚ ਹੈ ਹੀ ਨਹੀਂ। ਆਪਣੇ ਦਿਮਾਗ ਦਾ ਇਸਤੇਮਾਲ ਕਰੋ ਤਾਂ ਜੋ ਤੁਸੀਂ ਆਪਣੇ ਦਿਲ ਨੂੰ ਇੱਕ ਚੰਗੀ ਜ਼ਿੰਦਗੀ ਦੇ ਸਕੋ। ਮੁਸਕਰਾਉਣਾ ਤਾਂ ਆਦਤ ਹੈ ਸਾਡੀ, ਨਹੀਂ ਤਾਂ ਜ਼ਿੰਦਗੀ ਸਾਡੇ ਨਾਲ ਨਾਰਾਜ਼ ਹੀ ਰਹਿੰਦੀ ਹੈ।
ਪੈਸਾ ਸਿਰਫ ਬੰਦੇ ਦੀ ਦਿਨਚਰਿਆ ਬਦਲ ਸਕਦਾ ਹੈ, ਉਸ ਦੇ ਵਿਚਾਰ ਅਤੇ ਨੀਅਤ ਨਹੀਂ। ਅਸੀਂ ਜਿਸ ਦੀ ਜਿੰਨੀ ਫਿਕਰ ਕਰਦੇ ਹਾਂ, ਅਕਸਰ ਉਹੀ ਲੋਕ ਸਭ ਤੋਂ ਜ਼ਿਆਦਾ ਦੁੱਖ ਦਿੰਦੇ ਨੇ। ਭਰੋਸਾ ਜ਼ਰੂਰ ਕਰੋ, ਪਰ ਕਿਸੇ ਦੇ ਭਰੋਸੇ ਨਾ ਬੈਠੇ ਰਹੋ। ਅੱਜ ਕੱਲ੍ਹ ਤਾਂ ਜ਼ਹਿਰ ਵਿੱਚ ਵੀ ਇੰਨਾ ਜ਼ਹਿਰ ਨਹੀਂ ਹੁੰਦਾ ਜਿੰਨਾ ਕੁਝ ਲੋਕ ਦੂਸਰਿਆਂ ਲਈ ਆਪਣੇ ਦਿਲ ਵਿੱਚ ਰੱਖਦੇ ਨੇ। ਲੋਕਾਂ ਨੂੰ ਤੁਸੀਂ ਸਿਰਫ ਉਦੋਂ ਤੱਕ ਹੀ ਚੰਗੇ ਲੱਗਦੇ ਹੋ ਜਦੋਂ ਤੱਕ ਤੁਸੀਂ ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਦੇ ਹੋ। ਜੋ ਤੁਹਾਡੇ ਨਾਲ ਰਹਿ ਕੇ ਵੀ ਕਿਸੇ ਹੋਰ ਦਾ ਹੋਵੇ, ਉਹ ਨਾਲ ਨਾ ਹੀ ਰਹੇ ਤਾਂ ਚੰਗਾ ਹੈ। ਜ਼ਰੂਰੀ ਨਹੀਂ ਕਿ ਜੀਣ ਲਈ ਕੋਈ ਸਹਾਰਾ ਹੋਵੇ ਅਤੇ ਇਹ ਵੀ ਜ਼ਰੂਰੀ ਨਹੀਂ ਕਿ ਤੁਸੀਂ ਜਿਸ ਦੇ ਹੋ ਉਹ ਵੀ ਤੁਹਾਡਾ ਹੀ ਹੋਵੇ। ਬੰਦਾ ਖੁਦ ਦੀਆਂ ਨਜ਼ਰਾਂ ਵਿੱਚ ਸਹੀ ਹੋਣਾ ਚਾਹੀਦਾ ਹੈ, ਦੁਨੀਆ ਤਾਂ ਰੱਬ ਤੋਂ ਵੀ ਦੁਖੀ ਹੈ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਇਸ ਚੈਨਲ।